ਇਹੋ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਸਤਿਗੁਰਾਂ ਦੇ ਪਾਵਨ ਬਚਨ ਹਨ, ਇਹੋ ਹਰ ਰਸ ਪਾਵੈ ਜਨ ਕੋਏ। ਕਹਿਣ ਲੱਗੇ ਇਹ ਜਿਹੜਾ ਹਰੀ ਦੇ ਨਾਮ ਰੂਪੀ ਰਸ ਹੈ ਨਾ, ਜਿਹੜਾ ਅੰਮ੍ਰਿਤ ਹੈ, ਇਹ ਅੰਮ੍ਰਿਤ, ਇਹ ਨਾਮ ਰੂਪੀ ਰਸ, ਇਹ ਨਾਮ ਰੂਪੀ ਧਨ ਪਾਵੈ ਜਨ ਕੋਏ। ਜਨ ਕੋਏ ਦਾ ਮਤਲਬ ਹੈ ਕੋਈ ਵਿਰਲਾ ਮਨੁੱਖ। ਕਹਿਣ ਲੱਗੇ ਕੋਈ ਵਿਰਲਾ ਮਨੁੱਖ ਪ੍ਰਭੂ ਦੇ ਨਾਮ ਦਾ ਸਵਾਦ ਮਾਣਦਾ, ਸਾਰੇ ਨਹੀਂ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਹੈਗੇ ਜ਼ਰੂਰ ਨੇ ਪਰ ਵਿਰਲੇ ਨੇ, ਜਿਹੜੇ ਅੰਦਰੋਂ ਜੁੜੇ ਨੇ, ਜਿਨ੍ਹਾਂ ਨੇ ਨਾਮ ਰਸ ਚੱਖਿਆ। ਚੇਤੇ ਰੱਖਣਾ, ਕਿਸੇ ਤੀਰਥ ਦੇ ਉੱਪਰ ਜੇਕਰ ਕੋਈ ਇੱਕ ਲੱਖ ਬੰਦਾ ਵੀ ਮੱਥਾ ਟੇਕਣ ਵਾਸਤੇ ਜਾਂਦਾ ਹੈ ਜਾਂ ਉੱਥੇ ਦਰਸ਼ਨ ਕਰਨ ਜਾਂਦਾ, ਇਸ਼ਨਾਨ ਕਰਨ ਜਾਂਦਾ, ਤੇ ਉਹ ਸਾਰੇ ਦੇ ਸਾਰੇ ਨਾਮ ਦਾ ਧਨ, ਨਾਮ ਰੂਪੀ ਖਜ਼ਾਨਾ ਲੈ ਕੇ ਨਹੀਂ ਮੁੜਦੇ। ਉਹਨਾਂ ਦੇ ਵਿੱਚੋਂ ਚੰਦ ਕੁ ਲੋਕ ਹੁੰਦੇ ਨੇ ਜਿਹੜੇ ਨਾਮ ਦੀ ਦਾਤ ਲੈ ਕੇ ਮੁੜਦੇ ਨੇ, ਜਿਹੜੇ ਕੁਝ ਖੱਟ ਕੇ ਮੁੜਦੇ ਨੇ। ਬੜੇ ਲੋਕ ਤਾਂ ਮੇਲਾ ਵੇਖ ਕੇ ਆ ਜਾਂਦੇ ਨੇ, ਕੋਈ ਲੰਗਰ ਛਕ ਕੇ ਆ ਗਿਆ, ਕੋਈ ਮੇਲੇ ਤੇ ਵੰਨ ਸਵੰਨੀਆਂ ਚੀਜ਼ਾਂ ਖਰੀਦ ਲਿਆਇਆ, ਕੋਈ ਤਰ੍ਹਾਂ ਤਰ੍ਹਾਂ ਦੀਆਂ ਵਸਤੂਆਂ ਦੇ ਦਰਸ਼ਨ ਕਰ ਆਇਆ, ਦੇਖ ਆਇਆ। ਚੇਤੇ ਰੱਖਣਾ, ਤੀਰਥ ਤੇ ਜਾਣ ਦਾ ਸਭ ਤੋਂ ਪਹਿਲਾ ਸਾਡਾ ਮੇਨ ਮਕਸਦ ਹੈ ਉੱਥੇ ਜਾ ਕੇ ਨਾਮ ਸਿਮਰਨ ਭਜਨ ਬੰਦਗੀ ਨਾਲ ਕਿਵੇਂ ਜੁੜਨਾ ਹੈ ਤੇ ਨਾਮ ਦੀ ਦਾਤ ਪ੍ਰਾਪਤ ਕਰਕੇ ਮੁੜਨਾ ਹੈ। ਪਰ ਸਾਡਾ ਸਾਰਾ ਕਾਰਜ ਉਲਟ ਹੈ। ਇਸੇ ਕਰਕੇ ਬਾਣੀ 'ਚ ਪੰਕਤੀ ਵੀ ਆਈ ਹੈ, ਇਹ ਹਰ ਰਸ ਪਾਵੈ ਜਨ ਕੋਏ। ਇਹ ਨਾਮ ਦਾ ਰਸ ਵਿਰਲੇ ਲੋਕਾਂ ਦੀ ਝੋਲੀ ਵਿੱਚ ਪੈਂਦਾ, ਸਾਰਿਆਂ ਦੀ ਨਹੀਂ। ਅਗਲਾ ਬਚਨ ਕਹਿਣ ਲੱਗੇ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਜੋ ਇਹ ਨਾਮ ਰੂਪੀ ਅੰਮ੍ਰਿਤ ਨੂੰ ਪੀਂਦਾ। ਅਸਲ ਦੇ ਵਿੱਚ ਅੰਮ੍ਰਿਤ ਸ਼ਬਦ ਦਾ ਜੇਕਰ ਸੰਧੀ ਛੇਦ ਕਰਕੇ ਸ਼ਾਬਦਿਕ ਅਰਥ ਕਰੀਏ, ਐ ਮ੍ਰਿਤ ਜੋ ਮਰੇ ਨਾ, ਮੌਤ ਤੋਂ ਰਹਿਤ। ਚੇਤੇ ਰੱਖਣਾ, ਸਰੀਰ ਤੇ ਸਾਡਾ ਇਹ ਨਸ਼ਵਰ ਹੈ, ਇਸ ਨੇ ਮਰ ਜਾਣਾ ਹੈ, ਪਰ ਇੱਕ ਚੀਜ਼ ਹੋਰ ਹੈ ਜਿਹੜੀ ਕਦੇ ਵੀ ਖਤਮ ਨਹੀਂ ਹੁੰਦੀ, ਉਹ ਹੈ ਸਾਡੀ ਆਤਮਾ, ਸਾਡਾ ਆਤਮਿਕ ਜੀਵਨ। ਤੇ ਪਰਮਾਤਮਾ ਸਾਡੇ ਆਤਮਿਕ ਜੀਵਨ ਨੂੰ ਵੀ ਅਮਰ ਬਣਾ ਦਿੰਦਾ ਹੈ। ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ। ਕਹਿਣ ਲੱਗੇ ਉਸ ਮਨੁੱਖ ਦਾ ਕਦੇ ਵੀ ਨਾਸ਼ ਨਹੀਂ ਹੁੰਦਾ, ਭਾਵ ਉਹ ਮੁੜ ਮੁੜ ਕੇ ਮੌਤ ਦਾ ਸ਼ਿਕਾਰ ਨਹੀਂ ਹੁੰਦਾ।
ਕਿਹੜਾ ਮਨੁੱਖ? ਜਾ ਕੇ ਮਨ ਪ੍ਰਗਟੇ ਗੁਣਤਾਸ। ਗੁਣਤਾਸ ਦਾ ਮਤਲਬ ਹੈ ਗੁਣਾਂ ਦਾ ਖਜ਼ਾਨਾ, ਪ੍ਰਭੂ ਆਪ ਪ੍ਰਮਾਤਮਾ। ਜਾ ਕੇ ਮਨ ਪ੍ਰਗਟੇ, ਜਿਸ ਦੇ ਮਨ ਵਿੱਚ ਉਹ ਪ੍ਰਗਟ ਹੋ ਜਾਵੇ, ਜਿਸ ਦੇ ਮਨ ਦੇ ਵਿੱਚ ਆਪਣਾ ਚਾਨਣ ਬਖੇਰ ਦੇਵੇ ਉਹ ਪ੍ਰਮਾਤਮਾ, ਉਹ ਮਨੁੱਖ ਫਿਰ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਬਾਰ-ਬਾਰ ਇਹਨਾਂ ਦੁੱਖਾਂ ਦਾ ਸ਼ਿਕਾਰ ਨਹੀਂ ਉਸ ਨੂੰ ਹੋਣਾ ਪੈਂਦਾ। ਆਠ ਪਹਿਰ ਹਰ ਕਾ ਨਾਮ ਲੇ, ਸੱਚ ਉਪਦੇਸ਼ ਸੇਵਕ ਕਉ ਦੇ। ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਅੱਠੇ ਪਹਿਰ ਪ੍ਰਭੂ ਦਾ ਨਾਮ ਸਿਮਰਦਾ ਉਹ ਮਨੁੱਖ, ਜਿਹਦੀ ਝੋਲੀ ਦੇ ਵਿੱਚ ਨਾਮ ਦੀ ਦਾਤ ਪੈ ਗਈ। ਆਠ ਪਹਿਰ ਹਰ ਕਾ ਨਾਮ ਲੈ। ਅਸਲ ਦੇ ਵਿੱਚ ਇਹ ਪੰਕਤੀ ਸਤਿਗੁਰ ਦੇ ਵਾਸਤੇ ਹੈ, ਕਿਉਂਕਿ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਸ਼ਲੋਕ ਨੂੰ ਵੇਖੀਏ, ਸ਼ਲੋਕ ਸ਼ੀਰਸ਼ਕ ਹੈ, ਸ਼ਲੋਕ ਤੋਂ ਪਤਾ ਲੱਗਦਾ ਹੈ ਕਿ ਅੱਗੇ ਅਸ਼ਟਪਦੀ ਵਿੱਚ ਕਿਸ ਬਾਬਤ ਵਿਚਾਰਾਂ ਹੋਣੀਆਂ ਨੇ, ਕੀ ਸਬਜੈਕਟ ਹੈ। ਤੇ ਸਤਿਗੁਰ ਜੀ ਫਰਮਾਨ ਕਰਦੇ ਨੇ, ਸੱਚਾ ਗੁਰੂ ਉਹਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ, ਉਹ ਕੋਈ ਟਾਈਮ ਵੇਖ ਕੇ ਰੱਬ ਦਾ ਨਾਮ ਨਹੀਂ ਲੈਂਦਾ ਕਿ ਸਵੇਰ ਵੇਲਾ ਹੈ, ਦੁਪਹਿਰ ਵੇਲਾ ਹੈ ਜਾਂ ਸ਼ਾਮ ਵੇਲਾ ਹੈ। ਉਹ ਅੱਠੇ ਪਹਿਰ ਹੀ ਪਰਮਾਤਮਾ ਦੇ ਨਾਮ ਵਿੱਚ ਆਪਣੇ ਆਪ ਨੂੰ ਭਿਉਂ ਰੱਖਦਾ ਹੈ, ਨਾਮ ਵਿੱਚ ਜੁੜਿਆ ਰਹਿੰਦਾ। ਤੇ ਅਗਲਾ ਬਚਨ ਹੈ, ਸੱਚ ਉਪਦੇਸ਼ ਸੇਵਕ ਕੋ ਦੇ। ਆਪਣੇ ਸੇਵਕ ਨੂੰ ਵੀ ਸੱਚੇ ਉਪਦੇਸ਼, ਭਾਵ ਸੱਚੀਆਂ ਸਿੱਖਿਆਵਾਂ ਦਿੰਦਾ ਹੈ, ਸਹੀ ਮੱਤ ਦਿੰਦਾ, ਸਹੀ ਸਿੱਖਿਆ ਦਿੰਦਾ। ਐਸਾ ਗੁਰੂ, ਐਸਾ ਗੁਰ ਵਡ ਭਾਗੀ ਪਾਈਐ। ਵੱਡੇ ਭਾਗਾਂ ਦੇ ਨਾਲ ਗੁਰੂ ਦੀ ਐਸੇ ਦੀ ਪ੍ਰਾਪਤੀ ਹੁੰਦੀ ਹੈ। ਅਗਲਾ ਬਚਨ ਕਹਿਣ ਲੱਗੇ, ਮੋਹ ਮਾਇਆ ਕੈ ਸੰਗ ਨਾ ਲੇਪ, ਮਨ ਮੈਂ ਰਾਖੈ ਹਰ ਹਰ ਏਕ। ਸਤਿਗੁਰ ਜੀ ਫਰਮਾਨ ਕਰਦੇ ਹਨ, ਮੋਹ ਮਾਇਆ ਕੈ ਸੰਗ ਨਾ ਲੇਪ। ਲੇਪ ਦਾ ਮਤਲਬ ਹੈ ਲਿਪ ਜਾਣਾ, ਜੁੜਾਓ ਹੋ ਜਾਣਾ, ਲਗਾਵ ਹੋ ਜਾਣਾ। ਮਾਇਆ ਦੇ ਮੋਹ ਦੇ ਨਾਲ ਵੀ ਉਸ ਦਾ ਕੋਈ ਜੋੜ ਨਹੀਂ ਰਹਿ ਜਾਂਦਾ। ਸੱਚੇ ਗੁਰੂ ਦੀ ਗੱਲ ਚੱਲ ਰਹੀ ਹੈ। ਮੋਹ ਮਾਇਆ ਕੇ ਸੰਗ ਨਾ ਲੇਪ, ਉਹ ਮੋਹ ਤੋਂ ਮਾਇਆ ਤੋਂ ਰਹਿਤ ਹੋ ਜਾਂਦਾ ਹੈ ਤੇ ਕੇਵਲ ਤੇ ਕੇਵਲ ਕੀ ਕਰਦਾ ਹੈ? ਮਨ ਮੈਂ ਰਾਖੈ ਹਰ ਹਰ ਏਕ। ਕਹਿੰਦੇ ਸਦਾ ਆਪਣੇ ਮਨ ਵਿੱਚ ਇੱਕ ਪਰਮਾਤਮਾ ਪ੍ਰਭੂ ਨੂੰ ਟਿਕਾ ਕੇ ਰੱਖਦਾ ਹੈ, ਸਦਾ ਆਪਣੇ ਮਨ ਦੇ ਅੰਦਰ ਉਸ ਪਰਮਾਤਮਾ ਦੀ ਯਾਦ ਨੂੰ ਵਸਾ ਕੇ ਰੱਖਦਾ। ਆਪਣੇ ਧਨ ਦੌਲਤ ਜਾਂ ਆਪਣੀ ਸੰਸਾਰਿਕ ਕਿਸੇ ਤਰ੍ਹਾਂ ਦੇ ਰੁਤਬੇ ਨੂੰ, ਕਿਸੇ ਤਰ੍ਹਾਂ ਦੇ ਦਬਦਬੇ, ਪਾਵਰ ਨੂੰ, ਬਲ ਨੂੰ, ਤਾਕਤ ਨੂੰ, ਕਿਸੇ ਵੀ ਵਸਤੂ ਨੂੰ ਆਪਣੇ ਦਿਮਾਗ ਤੇ ਹਾਵੀ ਨਹੀਂ ਹੋਣ ਦਿੰਦਾ, ਕਿਉਂਕਿ ਇਹ ਚੀਜ਼ਾਂ ਹਾਵੀ ਹੋ ਜਾਂਦੀਆਂ ਨੇ। ਕਈ ਵਾਰੀ ਸਰੀਰਕ ਬਲ ਨੌਜਵਾਨਾਂ ਦੇ ਵਿੱਚ ਬਹੁਤ ਹੁੰਦਾ ਹੈ, ਉਹਨਾਂ ਦੇ ਅੰਦਰ ਉਸ ਚੀਜ਼ ਦਾ ਹੰਕਾਰ ਆ ਜਾਂਦਾ ਹੈ। ਕਿਸੇ ਕੋਲ ਮਾਇਆ ਬਹੁਤੀ ਆ ਗਈ, ਉਸ ਨੂੰ ਮਾਇਆ ਦਾ ਗੁਮਾਨ ਹੋ ਜਾਂਦਾ, ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਮਾਇਆ ਉਸ ਦੇ ਦਿਮਾਗ ਤੇ, ਉਸ ਦੇ ਸਿਰ ਤੇ, ਉਸ ਦੇ ਮਨ ਤੇ ਸਵਾਰ ਹੋ ਕੇ ਬੈਠ ਗਈ। ਕਿਸੇ ਨੂੰ ਕੋਈ ਚੰਗਾ ਰੁਤਬਾ ਮਿਲ ਜਾਏ, ਕੋਈ ਰਸੂਖਦਾਰ, ਕੋਈ ਚਾਰ ਬੰਦੇ ਸਲੂਟ ਮਾਰਨ ਲੱਗ ਜਾਣ, ਤਾਂ ਵੀ ਉਹ ਇਨਸਾਨ ਬਹੁਤ ਜ਼ਿਆਦਾ ਕਹਿਣ ਲੱਗੇ ਹੰਕਾਰ ਵਿੱਚ ਆ ਜਾਂਦਾ ਹੈ। ਪਰ ਜਿਹੜਾ ਸੱਚਾ ਗੁਰੂ ਹੈ ਤੇ ਗੁਰੂ ਦੇ ਲੜ ਲੱਗਣ ਵਾਲਾ, ਮੋਹ ਮਾਇਆ ਕੇ ਸੰਗ ਨਾ ਲੇਪ, ਇਹਨਾਂ ਚੱਕਰਾਂ ਤੋਂ ਦੂਰ ਰਹਿੰਦਾ, ਉਹ ਇਹਨਾਂ ਚੱਕਰ ਵਿਊਹਾਂ ਦੇ ਵਿੱਚ ਫਸਦਾ ਨਹੀਂ। ਅਗਲਾ ਬਚਨ ਕਹਿਣ ਲੱਗੇ, ਮਨ ਮੈਂ ਰਾਖੇ ਹਰ ਹਰ ਏਕ, ਕੇਵਲ ਤੇ ਕੇਵਲ ਮਨ ਵਿੱਚ ਇਹਨਾਂ ਵਸਤੂਆਂ ਦੀ ਜਗ੍ਹਾ ਇੱਕ ਪਰਮਾਤਮਾ ਨੂੰ ਟਿਕਾ ਕੇ ਰੱਖਦਾ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰ ਜੀ ਫਰਮਾਨ ਕਰਦੇ ਹਨ, ਅੰਧਕਾਰ ਦੀਪਕ ਪਰਗਾਸੇ, ਨਾਨਕ ਭਰਮ ਮੋਹ ਦੁਖ ਤੈ ਤੇ ਨਾਸੇ। ਅੰਧਕਾਰ ਜਿਸ ਦੇ ਅੰਦਰੋਂ ਨਾਮ ਰੂਪ ਦੀਵੇ ਦੇ ਨਾਲ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਏ, ਚਾਨਣ ਆ ਜਾਏ। ਅੰਧਕਾਰ ਦੀਪਕ ਪ੍ਰਗਾਸੇ, ਜਿਵੇਂ ਇੱਕ ਬੜੇ ਹਨੇਰੇ ਕਮਰੇ ਦੇ ਅੰਦਰ ਕੋਈ ਦੀਵਾ ਬਾਲ ਦਿੱਤਾ ਜਾਵੇ ਤੇ ਚੇਤੇ ਰੱਖਣਾ ਇੱਕ ਸਕਿੰਟ ਦੇ ਅੰਦਰ ਉਹ ਹਨੇਰਾ ਜਿਹੜਾ ਦੂਰ ਹੋ ਜਾਂਦਾ ਹੈ, ਕਮਰੇ ਦਾ ਹਨੇਰਾ ਦੂਰ ਹੋ ਗਿਆ। ਇਸੇ ਤਰ੍ਹਾਂ ਮਨ ਜਿਹੜਾ ਅਗਿਆਨਤਾ ਦੇ ਹਨੇਰੇ ਵਿੱਚ ਡੁੱਬਿਆ, ਜਦੋਂ ਗਿਆਨ ਦਾ ਚਾਨਣ ਦੀਵਾ ਬਲਦਾ, ਉਹ ਪ੍ਰਮਾਤਮਾ ਗਿਆਨ ਦਾ ਦੀਪਕ ਅੰਦਰ ਬਾਲ ਦਿੰਦੇ। ਚੇਤੇ ਰੱਖਣਾ ਨਾਲ ਦੀ ਨਾਲ ਮਨੁੱਖ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਅੰਧਕਾਰ ਦੀਪਕ ਪ੍ਰਗਾਸੇ, ਹਨੇਰੇ ਦੇ ਵਿੱਚ ਗਿਆਨ ਦਾ ਦੀਪਕ ਬਲਦਾ ਹੈ ਤੇ ਨਾਲ ਹੀ ਬਚਨ ਹੈ, ਨਾਨਕ ਭਰਮ ਮੋਹ ਦੂਖ ਤੈ ਤੇ ਨਾਸੇ। ਉਹ ਫਿਰ ਮਨੁੱਖ, ਉਹ ਸੇਵਕ ਜਿਹੜਾ ਅੰਦਰੋਂ ਜੁੜ ਜਾਂਦਾ ਹੈ, ਉਹ ਕਿਸੇ ਤਰ੍ਹਾਂ ਦੇ ਭਰਮ ਵਿੱਚ ਨਹੀਂ ਪੈਂਦਾ, ਭੁਲੇਖੇ ਵਿੱਚ ਨਹੀਂ ਪੈਂਦਾ, ਮੋਹ ਦੇ ਵਿੱਚ ਨਹੀਂ ਪੈਂਦਾ ਅਤੇ ਮੋਹ ਦੇ ਕਾਰਨ ਪੈਦਾ ਹੋਣ ਵਾਲੇ ਦੁੱਖਾਂ ਤੋਂ ਵੀ ਉਹ ਦੂਰ ਰਹਿੰਦਾ ਹੈ। ਸਾਰੇ ਦੁੱਖ ਮਨ ਦੇ, ਤਨ ਦੇ, ਆਦ ਵਿਆਦ ਉਪਾਦ, ਜਿਹਨੂੰ ਆਪਾਂ ਤੀਨੇ ਤਾਪ ਕਹਿੰਦੇ ਆ, ਤਿੰਨ ਤਰ੍ਹਾਂ ਦੇ ਰੋਗ, ਤਿੰਨ ਤਰ੍ਹਾਂ ਦੇ ਬੁਖਾਰ, ਜਿਨ੍ਹਾਂ ਨੂੰ ਨਿਵਾਰਨ ਵਾਸਤੇ ਸਤਿਗੁਰਾਂ ਨੇ ਪਾਵਨ ਬਾਣੀ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਹੈ। ਉਸ ਬਾਣੀ ਦੇ ਲੜ ਲੱਗ ਕੇ ਸਤਿਗੁਰ ਜੀ ਫਰਮਾਨ ਕਰਦੇ ਹਨ, ਨਾਨਕ ਭਰਮ ਮੋਹ ਦੁੱਖ ਤੈ ਤੇ ਨਾਸੇ। ਭਰਮ ਨੂੰ, ਮੋਹ ਨੂੰ, ਦੁੱਖ ਨੂੰ ਆਪਣੇ ਅੰਦਰੋਂ ਦੂਰ ਕੀਤਾ ਜਾ ਸਕਦਾ ਹੈ। ਬਸ ਕੇਵਲ ਤੇ ਕੇਵਲ ਜ਼ਰੂਰਤ ਹੈ ਗੁਰੂ ਦੇ ਚਰਨੀ ਲੱਗਣ ਦੀ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਨ ਦੀ। ਸਤਿਗੁਰ।